ਹੈਲੋ ਜੀ, ਸਤਿ ਸ੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵੀ ਵਧੀਆ। ਤੇ ਸ਼ਾਮ ਦਾ ਟਾਈਮ ਹੋ ਗਿਆ ਹੈ ਤੇ ਮੈਂ ਹੁਣ ਕੁਛ ਕੁਛ ਨਾਸ਼ਤਾ ਬਣਾ ਰਹੀ ਹਾਂ, ਕੁਛ ਆਪਣੇ ਵਾਸਤੇ, ਕੁਛ ਜਸ ਲਈ, ਕੁਛ ਰੌਣਕ ਲਈ। ਤੇ ਦੇਖੋ ਜੀ, ਤੇ ਮੈਂ ਬਣਾ ਰਹੀ ਹਾਂ, ਮੈਂ ਜਸ ਲਈ ਅੰਡੇ ਬੋਇਲ ਕਰ ਰਹੀ ਸਾਂ, ਪਰ ਉਹ ਅੰਡੇ ਨਾ ਸਹੀ ਬੋਇਲ ਨਹੀਂ ਹੋਏ, ਅੱਧੇ ਕੱਚੇ ਹੋਏ। ਤੇ ਮੈਂ ਆਪਣੇ ਵਾਸਤੇ ਬਣਾਇਆ ਸੀ ਬਰਗਰ ਔਰ ਅੰਡਾ ਤਵੇ ਵਾਲਾ, ਤੇ ਨਾਲ ਮੈਂ ਰੌਣਕ ਵਾਸਤੇ ਬਣਾ ਰਹੀ ਹਾਂ ਦੁੱਧ, ਕਿਉਂਕਿ ਉਹਦੇ ਨਾ ਥੋੜ੍ਹੇ ਅੱਜ ਕੱਲ੍ਹ ਠੰਡ ਵੱਧ ਰਹੀ ਹੈ ਨਾ, ਹਲਕੀ ਹਲਕੀ ਠੰਡ, ਔਰ ਤੁਹਾਨੂੰ ਪਤਾ ਠੰਡ ਜਦੋਂ ਆਉਂਦੀ ਹੈ ਨਾ ਤੇ ਬਹੁਤ ਸਾਰੀ ਪ੍ਰੋਬਲਮਸ ਲੈ ਕੇ ਆਉਂਦੀ ਹੈ ਨਾਲ, ਕਿ ਨਵੀਂ ਨਵੀਂ ਠੰਡ ਹੁੰਦੀ ਹੈ ਤੇ ਹੱਥ ਪੈਰ ਦਰਦ ਹੁੰਦੇ ਨੇ, ਸਭ ਕੁਛ ਹੁੰਦਾ ਹੈ। ਤੇ ਮੈਂ ਆਪ ਨੂੰ ਦਿਖਾ ਰਹੀ ਸਾਂ ਮੈਂ ਉਹੀ ਐਵਰੇਸਟ ਦਾ ਮਸਾਲਾ, ਤੇ ਥੋੜ੍ਹਾ ਜਿਹਾ ਇਹ ਮਸਾਲਾ ਮੈਂ ਪਾਵਾਂਗੀ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਵਾਂਗੀ ਇਹ ਮਸਾਲਾ, ਉਹਦੇ ਲਈ ਮੈਂ 1-1.5 ਗਲਾਸ ਇਹ ਦੁੱਧ ਬਣਾ ਦਾਂਗੀ, ਤਾਂ ਕਿ ਹੁਣ ਥੋੜ੍ਹਾ ਦੁੱਧ ਪੀ ਲੇ। ਵੈਸੇ ਉਹ ਕੌਫੀ ਵਗੈਰਾ ਬਣਾ ਕੇ ਪੀ ਲੈਂਦਾ ਆਪਣੇ ਵਾਸਤੇ, ਮੇਰੇ ਤੋਂ ਪੁੱਛਦਾ ਨਹੀਂ ਹੈ। ਕੋਲਡ ਕੌਫੀ ਵਗੈਰਾ ਸਭ ਉਹ ਬਣਾ ਲੈਂਦਾ ਹੈ, ਬਟ ਉਹ ਦੁੱਧ ਬਣਾਉਣਾ ਸੀ ਨਾ, ਇਸ ਲਈ ਉਹਨੇ ਮੈਨੂੰ ਕਿਹਾ ਕਿ ਤੁਸੀਂ ਬਣਾ ਦਿਓ, ਕਿਉਂਕਿ ਉਹਨੂੰ ਇਹ ਵਾਲਾ ਦੁੱਧ ਨਹੀਂ ਆਉਂਦਾ। ਤੇ ਐਵਰੇਸਟ ਦਾ ਮਸਾਲਾ ਪਾ ਲਿਆ, ਤੇ ਨਾਲ ਹੀ ਮੈਂ ਇਹਦੇ 'ਚ ਪਾਵਾਂਗੀ ਚੀਨੀ, ਤੇ ਨਾਲ ਪਾਵਾਂਗੀ ਜੀ ਕਟਿਆ ਹੋਇਆ ਡਰਾਈ ਫਰੂਟ। ਤੇ ਇਹ ਜਿਹੜਾ ਮੈਂ ਡਰਾਈ ਫਰੂਟ ਕਟਿਆ ਹੋਇਆ ਪਾਵਾਂਗੀ ਨਾ, ਇਹ ਰੈਡੀਮੇਡ ਵੀ ਮਿਲਦਾ ਹੈ ਤੇ ਘਰ ਵੀ ਕਰ ਸਕਦੇ ਹੋ, ਪਰ ਮੈਂ ਇਹਨੂੰ ਘਰ ਹੀ ਕੀਤਾ ਹੈ। ਤੇ ਇਹਦੇ 'ਚ ਪਿਸਤਾ, ਕਾਜੂ ਔਰ ਬਦਾਮ, ਤੇ ਮੈਂ ਇਹਨੂੰ ਘਰ ਹੀ ਬਣਾਇਆ ਹੈ ਡਰਾਈ ਫਰੂਟ ਕਟਰ ਨਾਲ। ਤੇ ਆਪ ਕਹੋਗੇ ਨਾ ਤੇ ਮੈਂ ਆਪ ਨੂੰ ਆਪਣਾ ਡਰਾਈ ਫਰੂਟ ਕਟਰ ਵੀ ਦਿਖਾ ਦਾਂਗੀ। ਤੇ ਉਹਦੇ ਨਾਲ ਨਾ ਇਹ ਰੌਣਕ ਕਰ ਲੈਂਦਾ ਹੈ, ਜਿਵੇਂ ਰਾਤੀ ਕਈ ਰਾਤ, ਰਾਤੀ ਲੇਟ ਨਾਈਟ ਨਾ ਕੋਈ ਕੋਈ ਪਿਕਚਰ ਪੁਕਚਰ ਦੇਖ ਰਹੇ ਹੁੰਦੇ ਆ ਨਾ ਬੈਠ ਕੇ ਦੋਨੋਂ ਅਸੀਂ, ਜਾਂ ਜਸ ਵੀ ਨਾਲ ਬੈਠਾ ਹੁੰਦਾ ਹੈ। ਜਸ ਨੂੰ ਬਿਠਾਣਾ ਨਹੀਂ ਹੈ ਕਿ ਜਸ ਨਾ ਫਿਰ ਸਾਰਾ ਡਰਾਈ ਫਰੂਟ ਨਾ ਜ਼ਿਆਦਾ ਖਰਾਬ ਕਰਦਾ ਹੈ, ਉਹ ਡਰਾਈ ਫਰੂਟ ਕੱਟਣ ਨਾਲ ਪੰਗੇ ਲੈਂਦਾ ਹੈ। ਤੇ ਜਸ ਦੇ ਸੌਣ ਤੋਂ ਬਾਅਦ ਹੀ ਨਾ ਤੇ ਰੌਣਕ ਆਪਣਾ ਬੈਠ ਕੇ ਨਾ ਇਹ ਸਭ ਕੰਮ ਕਰ ਲੈਂਦਾ ਹੈ ਫ੍ਰੀ ਵਾਲੇ ਜਿਹੜੇ ਹੁੰਦੇ ਨੇ, ਕਦੀ ਡਰਾਈ ਫਰੂਟ ਕੱਟਣਾ, ਕਟਿੰਗ ਕਰਨਾ, ਤੇ ਕਦੀ ਫਿਰ ਉਹ ਕਰਨਾ ਕਿ ਮਟਰ ਵਗੈਰਾ ਛਿੱਲਣਾ ਜਾਂ ਸਾਗ ਵਗੈਰਾ ਕੱਟਣਾ, ਤੇ ਅਸੀਂ ਕਰ ਲੈਂਦੇ ਹਾਂ ਬੈਠ ਕੇ ਦੋਨੋਂ। ਪਿਕਚਰ ਵਗੈਰਾ ਕੋਈ ਲੱਗੀ ਹੋਵੇ, ਕੋਈ ਕਾਰਟੂਨ ਜਾਂ ਬਿਗ ਬੌਸ ਵਗੈਰਾ ਦੇਖ ਰਹੇ ਹੋਈਏ। ਤੇ ਇਹ ਦਿਖਾ ਰਿਹਾ, ਇਸ਼ਾਰੇ ਕਰ ਰਿਹਾ ਕਿ ਮੰਮੀ ਨੇ 4 ਚਮਚ ਚੀਨੀ ਪਾਈ ਏ। ਤੇ ਜੇ 1.5 ਗਲਾਸ ਦੁੱਧ ਦੇ ਤੇ 4 ਚਮਚ ਚੀਨੀ ਤੇ ਪੈਣੀ ਪੈਣੀ ਏ, ਚੀਨੀ ਬਿਨਾਂ ਦੁੱਧ ਤੇ ਗੜਨਾ ਨਹੀਂ। ਤੇ ਇਹ ਮੈਂ ਨਾ ਉਹ ਚੀਨੀ ਪਾਉਂਦੇ ਆਪ ਨੂੰ ਦਿਖਾਇਆ ਨਹੀਂ ਨਾ, ਤੇ ਇਹ ਇਸ਼ਾਰੇ ਕਰ ਰਿਹਾ ਕਿ 4 ਚਮਚ ਚੀਨੀ ਪਾਈ ਮੰਮੀ ਨੇ। ਤੇ ਇੱਕ ਪਾਸੇ ਨਾ ਮੈਂ ਨਾ ਉਹ ਧਰੀ ਹੋਈ ਹੈ ਚਾਹ ਆਪਣੇ ਵਾਸਤੇ, ਤੇ ਨਾਲ ਇਹ ਮੈਂ ਜਸ ਲਈ ਜਿਹੜਾ ਅੰਡਾ ਛਿੱਲ ਰਹੀ ਹਾਂ ਨਾ, ਇਹ ਅੰਡੇ ਨਾ ਮਸ਼ੀਨ 'ਚ ਵੀ ਸਹੀ ਨਹੀਂ ਹੋਏ ਸਨ ਤੇ ਅੰਡੇ ਪਾਣੀ 'ਚ ਵੀ ਸਹੀ ਨਹੀਂ ਹੋਏ। ਦੇਸੀ ਅੰਡਾ ਹੁੰਦਾ ਹੈ, ਜਲਦੀ ਨਹੀਂ ਉਬਲਦਾ। ਇਹ ਅੰਡੇ ਨਾ ਫਿਰ ਹਾਫ ਬੋਇਲ ਹੋਏ ਸਨ ਤੇ ਹਾਫ ਬੋਇਲ ਹੀ ਮੈਂ ਜਸ ਨੂੰ ਖਵਾਏ ਸਨ, ਜਿਵੇਂ ਕਿਵੇਂ ਕਰਕੇ ਮੈਂ ਉਹਨੂੰ ਖਵਾ ਤੇ ਸਨ, ਇਹੀ ਬੋਲ ਕੇ ਕਿ ਅੰਡੇ ਬਸ, ਕਿਉਂਕਿ ਇਹ ਲਾਸਟ ਵਾਲੇ ਅੰਡੇ ਸਨ। ਇਸ ਤੋਂ ਬਾਅਦ ਮੈਂ ਇਸ ਕੰਪਨੀ ਦਾ ਅੰਡਾ ਨਹੀਂ ਮੰਗਾਉਣਾ, ਕਿਉਂਕਿ ਜ਼ੋਮੈਟੋ, ਉਹ ਜ਼ੋਮੈਟੋ ਕਹਿੰਦੀ ਹਾਂ, ਜਿਪਟੋ ਤੇ ਔਰ ਬਲਿੰਕਿਟ 'ਤੇ ਨਾ ਅਲੱਗ-ਅਲੱਗ ਕੰਪਨੀਆਂ ਦੇ ਅੰਡੇ ਆਉਂਦੇ ਨੇ। ਤੇ ਇੱਧਰ ਨਾ ਰੌਣਕ ਮੇਰੇ ਨਾਲ ਹੱਸ ਰਿਹਾ, ਮਜ਼ਾਕ ਬਣਾ ਰਿਹਾ। ਤੇ ਚਲੋ ਜੀ, ਬੱਚਿਆਂ ਦਾ ਮਜ਼ਾਕ ਮੈਂ ਹੀ ਕਰਾਂਗੀ, ਕੌਣ ਕਰੇਗਾ? ਆਪਣਾ ਮਾਂ ਪੁੱਤਰ ਹੀ ਹਾਂ ਤੇ ਦੋਨੋਂ ਤਿੰਨੋਂ। ਤੇ ਬਸ ਜੀ ਲੱਗੇ ਰਹਿੰਦੇ ਹਾਂ, ਆਪਣੇ ਹੱਸੀ ਮਜ਼ਾਕ ਚੱਲਦੇ ਰਹਿੰਦੇ ਨੇ। ਤੇ ਬਸ ਮੈਂ ਇੱਧਰ ਹੁਣ ਇਹਨੂੰ ਪਾਤਾ ਮੈਂ ਦੁੱਧ, ਠੀਕ ਹੈ ਜੀ। ਤੇ ਚਲੋ ਜੀ, ਹੁਣ ਇਹ ਦੁੱਧ ਮੈਂ ਅੰਦਰ ਲਿਜਾਂਗੀ, ਨਾਲ ਮੈਂ ਅੰਡਾ ਲਿਜਾਂਗੀ, ਨਾਲ ਮੈਂ ਆਪਣਾ ਨਾਸ਼ਤਾ ਲਿਜਾਂਗੀ। ਤੇ ਬਸ ਜੀ, ਆਪਣਾ ਸ਼ਾਮ ਦਾ ਨਾਸ਼ਤਾ ਹੋ ਜਾਏਗਾ ਤੇ ਉਸ ਤੋਂ ਬਾਅਦ ਦੇਖੀ ਜਾਏਗੀ ਰਾਤੀ ਕੀ ਖਾਣਾ ਬੱਚਿਆਂ ਨੇ, ਕੀ ਨਹੀਂ ਖਾਣਾ, ਕਿਉਂਕਿ ਇਹਨਾਂ ਦਾ ਨਾ ਕੁਛ ਕੁਛ ਖਾਣਾ ਪੀਣਾ ਚੱਲਦਾ ਰਹਿੰਦਾ ਹੈ। ਟੀਵੀ ਚੱਲ ਰਿਹਾ ਹੈ, ਬਿਗ ਬੌਸ ਚੱਲ ਰਿਹਾ ਹੈ। ਤੇ ਇਹ ਮੈਨੂੰ वो इंसान मुझे बोल रहा है ना कि 4 चम्मच, इशारे कर रहा है वीडियो में, 4 चम्मच चीनी, 4 चम्मच चीनी। तो मैं आपको दिखाती हूँ, अगर मैं 4 चम्मच चीनी ना डालती ना, तो इस इंसान ने दूध पीना था या नहीं पीना था? अभी दिखाती हूँ ये कैसे, ये कितने मज़े से दूध पिया जा रहा है। और अगर ये देखो, अंडे नहीं सही उबले ਨਾ, ਤੇ ਇਹਨੇ ਅੰਡੇ ਨਹੀਂ ਖਾਧੇ, ਠੀਕ ਹੈ। ਅੰਡੇ ਕੱਚੇ ਕੱਚੇ ਸਨ, ਕਿਉਂਕਿ ਉਹ ਅੰਡਾ ਮੈਨੂੰ ਲੱਗਦਾ ਐਵੇਂ ਹੀ ਉਬਲਦਾ ਹੋਏਗਾ, ਜਿੰਨੀ ਦੇਰ ਮਰਜ਼ੀ ਮੈਂ ਗੈਸ ਤੇ ਰੱਖ ਲਾਂ।
मुझे बोला जाता, मैं तेरे भाई से अच्छे अंडे
ਉਹ ਅੰਡੇ ਦੀ ਕੁਆਲਿਟੀ ਐਵੇਂ ਹੋਏਗੀ ਜੋ ਅੰਡੇ ਉਬਲਣ ਤੇ ਸਹੀ ਨਹੀਂ ਉਬਲਦੇ ਹੋਣੇ, ਠੀਕ ਹੈ। ਤੇ ਇਹ ਜਿਹੜਾ ਬੋਲ ਰਿਹਾ ਸੀ ਨਾ, ਨਾ ਕਰ, ਚੁੱਪ ਕਰ। ਜਿਹੜਾ ਇਹ ਬੰਦਾ ਬੋਲ ਰਿਹਾ ਨਾ 4 ਚਮਚ ਚੀਨੀ, ਮੈਂ ਤੁਹਾਨੂੰ ਵਿਖਾਨੀ ਆ ਦੁੱਧ ਕਿਵੇਂ ਪੀਤਾ ਜਾ ਰਿਹਾ। ਔਰ ਦੁੱਧ ਸਿਰਫ ਇਕੱਲੇ ਨੇ ਪੀਣਾ, ਕਿਸੇ ਹੋਰ ਨੇ ਨਹੀਂ ਪੀਣਾ। ਪੀ, ਪੀ ਬੇਟਾ, ਬਤਾ। ਜਿਹੜਾ ਪਹਿਲੇ ਪੀ ਗਿਆ ਨਾ, ਡਕਾਰ ਗਿਆ, ਉਹ ਵੀ ਦੱਸ ਦੇ। ਜਿਹੜਾ ਪਹਿਲੇ ਡਕਾਰ ਗਿਆ ਬੇਟਾ, आधा आधा ਕੱਪ ਡਕਾਰ ਗਿਆ ਤੂੰ।
आप कौन?
आधा कप डकार गया बेटा, बता दे, बता दे। ए चुप, ਇਹ ਜਲਦੀ ਦੱਸ ਰਿਵਿਊ।
ये 10 रुपए वाला दूध कितने का है जी?
ਰਿਵਿਊ ਦੱਸ, ਔਰ ਇੰਨੇ ਸਾਰੇ ਬਦਾਮ ਕਾਜੂ ਪਾਏ ਨੇ, ਉਹ ਦੱਸ।
ये 10 रुपए वाला दूध कितने का है जी?
ਇਹ 10 ਰੁਪਏ ਨਹੀਂ, 85 ਰੁਪਏ ਕਿਲੋ ਦੁੱਧ ਹੈ ਮੇਰੇ ਘਰ ਦਾ। 10 ਰੁਪਏ, 10 ਰੁਪਏ ਦੁੱਧ ਨਹੀਂ ਹੈ। ਔਰ ਮੈਂ ਤੈਨੂੰ ਕੀ ਪੁੱਛ ਰਹੀ ਹਾਂ, ਉਹ ਮਸਾਲੇ ਦਾ ਟੇਸਟ ਆ ਰਿਹਾ ਹੈ ਉਹਦਾ?
टेस्ट नहीं आ, स्मेल आ रही है।
ਮਸਾਲੇ ਦੀ ਫ੍ਰੈਗਰੈਂਸ ਹੁੰਦੀ ਹੈ, ਸਮੈਲ ਨਹੀਂ ਹੁੰਦੀ ਬੇਟੇ, ਫ੍ਰੈਗਰੈਂਸ ਹੁੰਦੀ ਹੈ।
ਉਹਦੇ परफ्यूम की होती है।
ਤੇ ਉਹ ਪਰਫਿਊਮ ਨਹੀਂ ਹੁੰਦੀ, ਇਹਦੀ ਫ੍ਰੈਗਰੈਂਸ ਹੀ ਬੋਲਦੇ ਨੇ, ਖੁਸ਼ਬੂ, ਖਾਣੇ 'ਚ ਖੁਸ਼ਬੂ ਆ ਰਹੀ ਹੈ, ਫ੍ਰੈਗਰੈਂਸ ਬੋਲਦੇ ਨੇ। ਸਿਮਰਨ, ਚੁੱਪ ਕਰ ਜਾ।
ये 10 रुपए दूध कितने का है?
1 hour later.
ਤੇ ਬਸ ਜੀ, ਆਪ ਨੇ ਦੇਖ ਲਿਆ ਸੀ ਦੁੱਧ ਤੇ ਕਾਮੇਡੀ ਸਾਡੀ ਕਿਵੇਂ ਹੋਈ। ਤੇ ਦੁੱਧ ਤੇ ਉਹਨੇ ਬੜੇ ਚਾਅ ਨਾਲ ਪੀ ਲਿਆ ਸੀ। ਤੇ ਫਿਰ ਜੀ ਹੁਣ ਘੰਟਾ ਬੀਤ ਗਿਆ ਸੀ ਤੇ ਜਸ ਨੇ, ਆਪ ਨੂੰ ਪਤਾ, ਅੰਡਾ ਪੂਰਾ ਨਹੀਂ ਖਾਇਆ ਸੀ। ਮੈਂ ਆਪ ਨੂੰ ਦੱਸਤਾ ਸੀ ਕਿ ਉਹ ਅੱਧੇ ਕੱਚੇ ਅੰਡੇ ਤੇ ਉਹਨੂੰ ਫਿਰ ਭੁੱਖ ਲੱਗ ਗਈ ਤੇ ਮੈਂ ਕਿਹਾ ਚੱਲ ਤੈਨੂੰ ਮਖਾਨਾ ਭੁੰਨ ਦੇਨੀ ਆਂ। ਤੇ ਬਸ ਮੈਂ ਇੱਧਰ ਮਖਾਨਾ ਭੁੰਨ ਰਹੀ ਸੀ ਤੇ ਫਿਰ ਰੌਨਕ ਕਹਿ ਰਿਹਾ ਸੀ ਮੈਨੂੰ ਵੀ ਕੁਛ ਦੇ ਦਿਓ ਨਾਲ, ਕਿਉਂਕਿ ਬੱਚੇ ਜਦ ਟੀਵੀ ਵਗੈਰਾ ਦੇਖ ਰਹੇ ਹੁੰਦੇ ਨੇ ਨਾ, ਉਹਨਾਂ ਨੂੰ ਕੋਈ ਨਾ ਕੋਈ ਸਨੈਕਸ ਨਾਲ ਚਾਹੀਦਾ ਹੈ, ਨਮਕੀਨ ਵਗੈਰਾ ਕੁਛ ਚਾਹੀਦਾ ਹੈ। ਤੇ ਮੈਂ ਜ਼ਿਆਦਾ ਨਮਕੀਨਾਂ ਨਹੀਂ ਲਿਆ ਕੇ ਰੱਖਦੀ, ਨਮਕੀਨ ਮੈਂ ਸਿਰਫ ਇੱਕੋ ਹੀ ਲੈ ਕੇ ਆਨੀ ਹਾਂ, ਜਿਹੜੀ ਉਹ ਮੈਂ ਤੁਹਾਨੂੰ ਦਿਖਾਈ ਸੀ ਗਾਰਲਿਕ ਵਾਲੀ ਬਸ। ਤੇ ਉਹ ਗਾਰਲਿਕ ਵਾਲੀ ਨਮਕੀਨ ਨਾ ਫਿਰ ਰੌਨਕ ਨਹੀਂ ਖਾਂਦਾ, ਤੇ ਉਹ ਨਮਕੀਨ ਵਗੈਰਾ ਨਹੀਂ ਖਾਂਦਾ, ਉਹ ਚਿਪਸ ਵਗੈਰਾ ਖਾ ਲੈਂਦਾ। ਬਟ ਉਹਦਾ ਦਿਲ ਸੀ ਕਿ ਮੂੰਗਫਲੀ ਕਾਜੂ ਮੈਂ ਕੁਛ ਉਹਨੂੰ ਫਰਾਈ ਕਰਦਾਂ, ਤੇ ਮੈਂ ਕਿਹਾ ਚੱਲ ਮੂੰਗਫਲੀ ਕਰ ਦਿੰਦੀ ਹਾਂ ਤੇ ਨਾਲ ਦੋ ਚਾਰ ਦਾਣੇ ਕਾਜੂ ਵੀ ਪਾ ਦਾਂਗੀ ਵਿਚਕਾਰ। ਤੇ ਕਾਜੂ ਨਾ ਉਹਨੂੰ ਜ਼ਿਆਦਾ ਪਸੰਦ ਨਹੀਂ ਆਉਂਦੇ ਫਰਾਈ ਵਾਲੇ, ਜਿਵੇਂ ਬਾਜ਼ਾਰੋਂ ਮਿਲਦੇ ਨਾ ਨਮਕ ਨਮਕ ਦੇ ਉਹ ਜਿਹੜੇ ਲੱਗੇ ਹੁੰਦੇ ਨੇ ਮਸਾਲੇ, ਉਹ ਉਹ ਵਾਲੇ ਮੰਗਦਾ ਤੇ ਉਹ ਵਾਲੇ ਤੇ ਫਿਰ ਮੈਂ ਉਹਨੂੰ ਪੈਕੇਟ ਹੀ ਲੈ ਕੇ ਦਾਂਗੀ। ਤੇ ਬਟ ਮੈਂ ਇਹਨੂੰ ਇੱਧਰ ਮੂੰਗਫਲੀ ਫਰਾਈ ਕਰਤੀ ਸੀ, ਮੂੰਗਫਲੀ ਮੈਂ ਨਮਕ ਪਾ ਕੇ ਦੇ ਦਿੰਦੀ ਹਾਂ, ਉਹ ਖਾ ਲੈਂਦਾ ਹੈ। ਤੇ ਜਸ ਨੂੰ ਮੈਂ ਇੱਧਰ ਮਖਾਣਾ ਦੇ ਦਾਂਗੀ ਤੇ ਰੌਣਕ ਵਾਸਤੇ ਮੈਂ ਕਰ ਲਈ ਸੀ ਮੂੰਗਫਲੀ ਫਰਾਈ। ਤੇ ਬਸ ਜੀ, ਤੇ ਹੁਣ ਇਹਨਾਂ ਨੂੰ ਮੈਂ ਦੇ ਦਾਂਗੀ ਇਹ ਮੂੰਗਫਲੀ ਔਰ ਮਖਾਣੇ। ਇਹ ਮੈਂ ਜਸ ਲਈ ਪਾਤੇ ਨੇ ਮਖਾਣੇ, ਉਹਨੇ ਮਖਾਣੇ ਆਪਣੇ ਸਾਰੇ ਖਾ ਲਏ ਸਨ ਤੇ ਰੌਣਕ ਖਾ ਲੇਗਾ ਆਪਣੀ ਮੂੰਗਫਲੀ। ਔਰ ਜਿਹੜੀ ਬਚੀ ਸੀ, ਔਰ ਬਚੀ ਸੀ ਤੇ ਉਹ ਮੈਂ ਆਪਣੇ ਪੋਹੇ 'ਚ ਪਾ ਤੀ ਸੀ। ਮੈਨੂੰ ਪਤਾ ਉਹ ਥੋੜ੍ਹੀ ਜਿਹੀ ਬਚ ਜਾਂਦੀ ਹੈ ਲਾਸਟ ਵਿੱਚ ਤੇ ਬੱਚਾ ਪੂਰੀ ਨਹੀਂ ਖਾ ਪਾਉਂਦਾ। ਤੇ ਰੌਣਕ ਨੂੰ ਵਹਿਮ ਆ ਰਿਹਾ ਸੀ, "ਮੰਮੀ, ਤੁਸੀਂ ਨਾ ਉਹਦੇ 'ਚ ਕਰ ਰਹੇ ਹੋ ਕਨੋਲਾ 'ਚ ਫਰਾਈ ਤੇ ਦੇਸੀ ਘਿਓ 'ਚ ਨਹੀਂ ਪਾ ਰਹੇ।" ਤੇ ਮੈਂ ਕਿਹਾ ਮੈਂ ਕਨੋਲਾ 'ਚੋਂ ਕੱਢ ਕੇ ਨਾ ਤੇ ਫਿਰ ਮੈਂ ਹਲਕਾ ਜਿਹਾ ਉੱਪਰ ਦੇਸੀ ਘਿਓ ਪਾ ਕੇ ਨਾ ਉਹਨੂੰ ਦੁਬਾਰਾ ਰੋਸਟ ਕਰ ਦਾਂਗੀ ਨਮਕ ਪਾ ਕੇ ਤੇ ਹੋ ਜਾਏਗੀ। ਤੇ ਉਹ ਵਹਿਮ ਕਰ ਰਿਹਾ ਸੀ ਕਿ ਮੈਨੂੰ ਪੂਰੀ ਡੀਪ ਫਰਾਈ ਦੇਸੀ ਘਿਓ 'ਚ ਕਰਕੇ ਦਿਓ। ਤੇ ਮੈਂ ਕਿਹਾ ਬੇਟੇ, ਮੈਂ ਕੜਾਹੀ 'ਚ ਘਿਓ ਪਾ ਰੱਖਿਆ ਕਨੋਲਾ ਵਾਲਾ, ਮੈਂ ਉਹਦੇ 'ਚ ਹੀ ਕਰ ਦਿੰਦੀ ਹਾਂ ਇੱਕ ਵਾਰੀ। ਤੇ ਫਿਰ ਮੰਨ ਗਿਆ ਸੀ। ਤੇ ਪਹਿਲੇ ਤਾਂ ਉਹਨੂੰ ਲੱਗਿਆ ਸੀ ਕਿ ਦੇਸੀ ਘਿਓ 'ਚ ਨਹੀਂ ਕਰ ਰਹੇ ਤੇ ਕਿਉਂ ਬਈ ਦੇਸੀ ਘਿਓ ਬਚਾ ਰਹੇ ਨੇ। ਮੈਂ ਕਿਹਾ ਮੈਂ ਬਚਾਉਂਦੀ ਨਹੀਂ ਦੇਸੀ ਘਿਓ, ਪਰ ਕੜਾਹੀ 'ਚ ਹੀ ਕਨੋਲਾ ਪਾ ਰੱਖਿਆ ਸੀ, ਮੈਂ ਕਨੋਲਾ ਫਰਾਈ ਕਰਤੀ ਤੇ ਫਿਰ ਬਾਅਦ 'ਚੋਂ ਮੈਂ ਕੜਾਹੀ 'ਚ ਦੇਸੀ ਘਿਓ ਪਾ ਕੇ ਨਾ ਉਹਨੂੰ ਥੋੜ੍ਹਾ ਜਿਹਾ ਹੋਰ ਰੋਸਟ ਕਰਤਾ ਸੀ, ਕਿਉਂਕਿ ਉਹਨੂੰ ਨਾ ਦੇਸੀ ਘਿਓ ਵਾਲੀ ਖਾਣੀ ਸੀ, ਜਿਹੜੀ ਮੈਂ ਹਮੇਸ਼ਾ ਬਣਾਉਂਦੀ ਹਾਂ। ਤੇ ਕਈ ਵਾਰ ਜਿਵੇਂ ਕੜਾਹੀ 'ਚ ਕਨੋਲਾ ਪਿਆ ਹੁੰਦਾ ਤੇ ਫਿਰ ਮੈਂ ਕਨੋਲਾ 'ਚ ਵੀ ਕਰ ਦਿੰਦੀ ਹਾਂ, ਪਰ ਬੱਚੇ ਜਿਵੇਂ ਸਾਹਮਣੇ ਖੁਦ ਦੇਖ ਲੈਣ ਨਾ ਤੇ ਫਿਰ ਉਹਨਾਂ ਨੂੰ ਲੱਗਦਾ ਕਿ ਹਾਂ ਬਈ ਮੰਮੀ ਐਵੇਂ ਕਿਉਂ ਕਰ ਰਹੀ ਹੈ। ਤੇ ਫਿਰ ਮੈਂ ਉਹਨੂੰ ਕਰਕੇ ਦੇ ਤੀ ਸੀ। ਤੇ ਠੀਕ ਹੈ ਜੀ, ਤੇ ਇਹੀ ਮੇਰੇ ਬੱਚਿਆਂ ਦਾ ਬਸ ਚੱਲ ਰਿਹਾ ਸੀ ਅੱਜ ਡਿਨਰ, ਕਦੀ ਕੁਛ ਤੇ ਕਦੀ ਕੁਛ। ਤੇ ਚਲੋ ਜੀ, ਕਦੀ ਕਦੀ ਹੁਣ ਠੰਡ ਪੈਣ ਸ਼ੁਰੂ ਹੋ ਗਈ ਏ ਤੇ ਬਸ ਬੱਚਿਆਂ ਨੇ ਇਹੀਓ ਖਾਣਾ ਹੈ, ਕਦੀ ਮੂੰਗਫਲੀ ਖਾਣੀ ਹੈ ਤੇ ਕਦੀ ਚਿਪਸ ਖਾਣੇ ਨੇ, ਕਦੀ ਇਹ ਖਾਣਾ ਹੈ। ਤੇ ਰਾਤੀ ਵੇਲੇ ਤੇ ਘੱਟ ਹੀ ਖਾਂਦੇ ਨੇ ਬੱਚੇ ਫੁਲਕਾ ਵਗੈਰਾ, ਜ਼ਿਆਦਾ ਨਹੀਂ ਖਾਂਦੇ। ਪਰ ਇਸ ਤੋਂ ਬਾਅਦ ਲੇਟ ਨਾਈਟ ਰੌਣਕ ਨੇ ਆਪਣਾ ਜਿਹੜਾ ਚਾਵਲ ਦਾ ਇੱਕ ਬਾਉਲ ਪਿਆ ਹੋਇਆ ਸੀ ਕੱਚ ਵਾਲਾ, ਆਪਨੇ ਦੇਖਿਆ ਸੀ ਪਿੱਛੇ, ਤੇ ਉਹਦੇ ਵਿੱਚ ਹੀ ਬਸ ਦਾਲ ਪਾ ਕੇ ਉਹਨੇ ਖਾ ਲਈ ਸੀ। ਤੇ ਉਹ ਦਾਲ ਚਾਵਲ ਨਹੀਂ ਖਾਣ ਤੋਂ ਮਨਾ ਕਰਦਾ, ਉਹ ਖਾ ਲੈਂਦਾ ਜਦੋਂ ਭੁੱਖ ਲੱਗਦੀ ਏ, ਬਟ ਵਿੱਚ ਵਿੱਚ ਨਾ ਉਹਨੂੰ ਇਹੋ ਜਿਹੇ ਕੁਛ ਕੁਛ ਸਨੈਕਸ ਚਾਹੀਦੇ ਹੁੰਦੇ ਨੇ, ਜਿਵੇਂ ਮੂੰਗਫਲੀ ਦੇ ਤੀ ਜਾਂ ਅੰਡਾ ਬੋਇਲ ਕਰਕੇ ਦੇ ਤਾ ਜਾਂ ਉਹਨੂੰ ਰੈਪ ਬਣਾ ਤਾ, ਬਰਗਰ ਬਣਾ ਤਾ। ਦੇਖੋ, ਸਭ ਬੱਚਿਆਂ ਨੂੰ ਚਾਹੀਦੇ ਹੁੰਦੇ ਨੇ, ਪਰ ਮੈਂ ਇਹਨਾਂ ਦੋਨਾਂ ਨੂੰ ਜ਼ਿਆਦਾ ਪ੍ਰੈਫਰ ਕਰਨੀ ਹੈ ਘਰ ਦਾ ਹੀ ਦਾਂ। ਠੀਕ ਹੈ, ਬਾਹਰੋਂ ਵੀ ਖਾਂਦੇ ਨੇ KFC ਵਗੈਰਾ, ਪਰ ਮੈਂ ਦਿੰਦੀ ਘਰ ਦਾ ਹੀ ਹਾਂ ਜ਼ਿਆਦਾ। ਤੇ ਵਾਰ-ਵਾਰ KFC ਜਾਏਗਾ, ਲਿਆਏਗਾ, ਕਰੇਗਾ, ਫਿਰ ਮੈਂ ਸੋਚਦੀ ਹਾਂ ਮੈਂ ਘਰ ਹੀ ਕੁਛ ਬਣਾ ਦਾਂ। ਤੇ ਉਹ ਦੇਖੋ, ਮੈਂ ਜਸ ਨੂੰ ਦਿੱਤਾ ਸੀ ਮਖਾਨਾ, ਉਹ ਮਖਾਨਾ ਖਾ ਰਿਹਾ ਸੀ ਬੈਠ ਕੇ ਆਪਣਾ। ਤੇ ਇਧਰ ਮੈਂ ਰੌਣਕ ਵਾਸਤੇ ਰੱਖਤੀ ਸੀ ਮੂੰਗਫਲੀ।
The next day.
Hello ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਜੀ ਆਪ ਦਾ ਨੈਕਸਟ ਡੇ। ਤੇ ਹੁਣ ਨੈਕਸਟ ਡੇ ਹੋ ਗਿਆ ਤੇ ਇਹ ਕੰਮ ਵਾਲੀ ਆਪਣੇ ਕੰਮ ਤੇ ਆ ਗਈ ਸੀ ਕੁੜੀ। ਮੈਂ ਇਹਨੂੰ ਕੁੜੀ ਕਹਿੰਦੀ ਹਾਂ, ਮੈਨੂੰ ਨਾਮ ਭੁੱਲ ਜਾਂਦਾ ਹੈ ਬਾਰ-ਬਾਰ। ਤੇ ਆਪਣੇ ਕੰਮ ਤੇ ਆ ਗਈ ਸੀ, ਇਹ ਆਪਣਾ ਸਫਾਈ ਪੋਚਾ ਭਾਂਡੇ ਕਰ ਰਹੀ ਸੀ ਤੇ ਮੈਂ ਆਪਣੇ ਹੋਰ ਕੰਮਾਂ ਨੂੰ ਕਰ ਰਹੀ ਸੀ। ਅੱਜ ਮੈਂ ਬੈੱਡਸ਼ੀਟ ਬਦਲਾਤੀ ਹੈ। ਐਕਚੁਅਲੀ ਬੈੱਡਸ਼ੀਟ ਮੈਂ ਇਸ ਲਈ ਚੇਂਜ ਨਹੀਂ ਕਰ ਪਾ ਰਹੀ ਨਾ ਕਿ ਉਹਦਾ ਵੀ ਰੀਜ਼ਨ ਹੈ, ਮੈਂ ਆਪ ਨੂੰ ਫਿਰ ਦੱਸਾਂਗੀ, ਜਦੋਂ ਦਿਖਾਵਾਂਗੀ ਫਿਰ ਦੱਸਾਂਗੀ, ਠੀਕ ਹੈ। ਤੇ ਚਲੋ ਜੀ, ਇਹ ਬੈੱਡਸ਼ੀਟ ਮੈਂ ਚੇਂਜ ਕਰਤੀ ਹੈ ਹੁਣ ਇਧਰ। ਅੱਜ ਇਹ ਬੈੱਡਸ਼ੀਟ ਧੋ ਕੇ ਸੁੱਕ ਕੇ ਆ ਗਈ ਹੈ ਤੇ ਮੈਂ ਚੇਂਜ ਕਰਤੀ ਹੈ, ਠੀਕ ਹੈ ਜੀ। ਤੇ ਬਸ ਜੀ, ਤੇ ਹੁਣ ਅੱਗੇ ਅਸੀਂ ਜਿਹੜੇ ਜਿਹੜੇ ਕੰਮ ਕਰਾਂਗੇ, ਉਹ ਆਪਨੂੰ ਦਿਖਾਵਾਂਗੇ। ਜਸ ਆਪਣੀ ਨਾ ਟੌਇਜ਼ ਵਾਲੀ ਟੋਕਰੀ ਚੁੱਕ ਲਿਆਇਆ ਬਾਲਕਨੀ ਚੋਂ, ਤੇ ਇਹ ਉਹਦੇ ਨਾਲ ਕੁਛ ਨਾ ਕੁਛ ਖੇਲੇਗਾ ਜਾਂ ਕੀ ਕਰੇਗਾ। ਇਹ ਸਾਰੇ ਇਹਦੇ ਸੌਫਟ ਟੌਏ ਨੇ। ਤੇ ਮੈਨੂੰ ਮਨਾ ਕਰਦਾ ਮੈਂ ਹੁਣ ਬੈੱਡਸ਼ੀਟ ਹੈਗੀ ਤੇ ਉੱਪਰ ਨਾ ਰੱਖ, ਤੇ ਮੰਨ ਗਿਆ ਸੀ ਜੀ।
A few minutes later.
ਤੇ ਬਸ ਜੀ, ਹੁਣ ਕੰਮ ਵਾਲੀ ਚਲੀ ਗਈ ਸੀ ਆਪਣਾ ਕੰਮ ਕਰਕੇ, ਤੇ ਮੈਂ ਜਸ ਨੂੰ ਕਿਹਾ ਸੀ, ਮੈਂ ਤੈਨੂੰ ਪਰਾਂਠਾ ਬਣਾ ਦਿੰਦੀ ਹਾਂ। ਤੇ ਉਹ ਕਹਿ ਰਿਹਾ ਸੀ, ਮੈਂ ਪਰਾਂਠਾ ਨਹੀਂ ਖਾਵਾਂਗਾ, ਮੈਨੂੰ ਮਖਾਨਾ ਦੇ ਦਿਓ। ਤੇ ਮੈਂ ਕਿਹਾ, ਠੀਕ ਹੈ, ਚੱਲ ਤੈਨੂੰ ਮਖਾਣੇ ਦੇ ਦਿੰਦੀ ਹਾਂ। ਤੇ ਜਿਸ ਕੜ੍ਹੀ 'ਚ ਮੈਂ ਮਖਾਣੇ ਭੁੰਨੇ ਸਨ ਨਾ, ਤੇ ਉਸੀ ਕੜ੍ਹੀ 'ਚ ਮੈਂ ਨਾ ਪਰਾਂਠੇ ਬਣਾ ਲਏ ਨੇ, ਠੀਕ ਹੈ। ਤੇ ਰੌਣਕ ਨੂੰ ਨਾ ਮੈਂ ਪਰਾਂਠੇ ਦੇ ਨਾਲ ਨਾ ਪਨੀਰ ਪਿਆ ਹੋਇਆ ਤੇ ਥੋੜ੍ਹੀ ਦਾਲ ਵੀ ਪਈ ਏ। ਤੇ ਮੈਂ ਉਹਨੂੰ ਕਿਹਾ ਸੀ, ਤੂੰ ਦਾਲ ਵੀ ਖਾ ਲੈ ਤੇ ਪਨੀਰ ਵੀ ਖਾ ਲੈ। ਤੇ ਉਹ ਕਹਿ ਰਿਹਾ ਸੀ, ਮੈਂ ਦਾਲ ਨਹੀਂ ਖਾਵਾਂਗਾ ਹੁਣ, ਤੇ ਮੈਨੂੰ ਤੁਸੀਂ ਪਨੀਰ ਨਾਲ ਦੇ ਦਿਓ। ਤੇ ਉਹਨੇ ਪਨੀਰ ਨਾਲ ਖਾ ਲਿਆ ਸੀ, ਤੇ ਮੈਂ ਆਪਣਾ ਪਰਾਂਠਾ ਬਣਾ ਕੇ ਰੱਖ ਦਾਂਗੀ ਤੇ ਮੈਂ ਦਾਲ ਨਾਲ ਖਾ ਲਾਂਗੀ ਦੁਪਹਿਰੀ, ਕਿਉਂਕਿ ਹਜੇ ਟਾਈਮ ਹੋਇਆ ਸੀ ਕੋਈ 12:30 ਵਜੇ ਦਾ, ਤੇ ਮੇਰੇ ਲਈ ਦੁਪਹਿਰ ਹੋਏਗੀ 3 ਵਜੇ ਦੇ ਆਸ-ਪਾਸ ਜਾ ਕੇ। ਤੇ ਮੈਂ ਜਲਦੀ ਲੰਚ ਨਹੀਂ ਕਰਦੀ, ਤੇ ਮੇਰਾ ਤੇ 3 ਵਜੇ ਤੋਂ ਆਸ-ਪਾਸ ਹੀ ਹੋਏਗਾ ਲੰਚ, ਕਿਉਂਕਿ ਹੁਣ ਮੈਂ ਪਰਾਂਠੇ ਬਣਾ ਕੇ ਤੇ ਫਿਰ ਮੈਂ ਆਪਣਾ ਚੀਆ ਸੀਡ ਵਗੈਰਾ ਪੀਆਂਗੀ, ਤੇ ਉਸ ਤੋਂ ਬਾਅਦ ਹੀ ਮੈਂ ਉਹ ਕਰਾਂਗੀ ਲੰਚ। ਤੇ ਮੈਂ ਜਲਦੀ ਨਹੀਂ ਕਰਦੀ, ਕਿਉਂਕਿ ਮੈਂ ਸਵੇਰੇ ਸਾਰਾ ਕੰਮ ਮੁਕਾਇਆ ਹੈ, ਸਫਾਈ ਦਾ ਕੰਮ ਖਤਮ ਹੋਇਆ ਹੈ, ਭਾਂਡੇ ਭੂੰਡੇ ਜੁੜੇ ਨੇ। ਉਸ ਤੋਂ ਬਾਅਦ ਮੈਂ ਜਸ ਨੂੰ ਮਖਾਣਾ ਭੁੰਨ ਕੇ ਦਿੱਤਾ ਹੈ, ਤੇ ਹੁਣ ਮੈਂ ਰੌਣਕ ਵਾਸਤੇ ਪਰਾਂਠੇ ਬਣਾ ਰਹੀ ਹਾਂ। ਤੇ ਸਵੇਰ ਦਾ ਸਾਰਾ ਕੰਮ ਮੇਰੇ ਸਿਰ ਤੇ ਹੀ ਹੁੰਦਾ ਜੀ, ਕਿ ਕੌਣ ਕਰੇਗਾ? ਮੈਂ ਹੀ ਕਰਾਂਗੀ ਨਾ। ਤੇ ਬੱਚੇ ਨੂੰ ਦੇਖਣਾ ਹੈ, ਬੱਚੇ ਨੂੰ ਕੋਈ ਚਾਹ ਚੂਹ ਵੀ ਦੇਣੀ ਹੈ, ਬੜੇ ਸਾਰੇ ਕੰਮ ਪੈ ਜਾਂਦੇ ਨੇ ਮੈਨੂੰ ਸਵੇਰੇ। ਤੇ ਬਸ ਇੱਧਰ ਮੈਂ ਪਰਾਂਠੇ ਬਣਾ ਕੇ, ਤੇ ਮੈਂ ਮਖਾਣੇ ਵਾਲੇ ਕੜਾਹ 'ਚ ਹੀ ਪਰਾਂਠੇ ਬਣਾ ਲਏ ਸੀ, ਤੇ ਇਹ ਪਰਾਂਠੇ ਬਣ ਗਏ, ਇਹ ਰੌਣਕ ਖਾ ਰਿਹਾ ਆਪਣਾ ਲੰਚ। ਤੇ ਬਸ ਫਿਰ ਮੈਂ ਨਾਲ ਨਾਲ ਇਹ ਲੰਚ ਮੈਂ ਉਹਨੂੰ ਦੇ ਰਹੀ ਹਾਂ, ਬਣਾ ਕੇ ਦੇ ਰਹੀ ਹਾਂ ਅਜੇ। ਤੇ ਬਸ ਅਜੇ ਹੁਣ ਮੈਂ ਇਸ ਤੋਂ ਬਾਅਦ ਜਾਵਾਂਗੀ, ਆਪਣਾ ਫਰੈਸ਼ ਹੋਵਾਂਗੀ, ਫਰੈਸ਼ ਹੋ ਕੇ ਤੇ ਮੈਂ ਆਪਣਾ ਚੀਆ ਸੀਡ ਪੀਆਂਗੀ। ਠੀਕ ਹੈ ਜੀ, ਫਿਰ ਮੈਂ ਆਪ ਨੂੰ ਮਿਲਨੀ ਹਾਂ।
A few moments later.
ਤੇ ਬਸ ਜੀ, ਹੁਣ ਮੈਂ ਫਰੈਸ਼ ਹੋ ਕੇ ਆ ਗਈ, ਮੈਂ ਆਪਣਾ ਚੀਆ ਸੀਡ ਦਾ ਗਿਲਾਸ ਰੱਖ ਲਿਆ ਤੇ ਮੈਂ ਚੀਆ ਸੀਡ ਪੀ ਰਹੀ ਹਾਂ। ਇੱਧਰ ਰੌਣਕ ਨੂੰ ਮੈਂ ਦੇਤਾ ਸੀ ਪਰਾਂਠੇ, ਤੇ ਇੱਧਰ ਜਸ ਆਪਣਾ ਖੇਲ ਰਿਹਾ, ਉਹਨੇ ਮਖਾਨਾ ਖਾ ਲਿਆ ਆਪਣਾ। ਤੇ ਇੱਧਰ ਮੈਂ ਆਪਣਾ ਪੀਆਂਗੀ ਚੀਆ ਸੀਡ ਵਾਲਾ ਪਾਣੀ, ਤੇ ਨਾਲ ਨਾਲ ਰੌਣਕ ਆਪਣਾ ਲੰਚ ਕਰ ਰਿਹਾ। ਮੈਂ ਆਪਣਾ ਪਰਾਂਠਾ ਬਣਾ ਕੇ ਰੱਖਤਾ ਸੀ। ਅੱਜ ਮੈਂ ਵੀ ਇੱਕ ਪਰਾਂਠਾ ਖਾਵਾਂਗੀ, ਮੈਂ ਲੇਕਿਨ ਦਾਲ ਨਾਲ ਖਾਵਾਂਗੀ, ਰੌਣਕ ਖਾ ਰਿਹਾ ਪਨੀਰ ਨਾਲ। ਅਸੀਂ ਆਪਣਾ ਜੋ ਕੱਲ੍ਹ ਬਣਾਇਆ ਸੀ ਸਬਜ਼ੀ ਪਾਣੀ ਸਭ ਖਤਮ ਹੋ ਗਿਆ। ਬਸ ਜੀ, ਅਸੀਂ ਐਵੇਂ ਕੀਤਾ ਸੀ, ਜਿਵੇਂ ਹੁਣ ਇੱਕ ਸਬਜ਼ੀ ਪਰਸੋਂ ਬਣੀ ਸੀ, ਕੱਲ੍ਹ ਬਣੀ ਸੀ, ਤੇ ਅੱਜ ਦੋਨੋਂ ਚੱਲ ਗਈਆਂ ਦੁਪਹਿਰੀ, ਤੇ ਆਪਣਾ ਕੰਮ ਖਤਮ ਹੈ। ਅੱਜ ਸਿਰਫ ਫੁਲਕੇ ਬਣਾਏ ਨੇ, ਕੋਈ ਸਬਜ਼ੀ ਨਹੀਂ ਬਣਾਈ। ਤੇ ਆਪ ਸਭ ਨੂੰ ਵਲੌਗ ਪਸੰਦ ਆਏਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ, ਠੀਕ ਹੈ ਜੀ। ਤੇ ਬਸ ਜੀ, ਔਰ ਸਭ ਅੱਛੇ ਅੱਛੇ ਕਮੈਂਟ ਕਰਨਾ ਜੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।